ਜਿੰਦਾਬਾਦ, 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 ਜਿੰਦਾਬਾਦ।
ਨਾਂ ਦੱਸੋ ਆਪਣਾ।
ਚੌਧਰੀ ਦਰਸ਼ਨ ਲਾਲ।
ਹਾਂਜੀ।
ਅਨਾਜ ਮੰਡੀ ਮਾਛੀਵਾੜਾ।
ਕੀ ਕਾਰਨ ਆ ਜਿਹੜਾ ਅੱਜ ਹੜਤਾਲ ਤੇ ਗਏ ਆ?
ਅ, ਕਾਰਨ ਇਹ ਹੈ ਜੀ, ਹੜਤਾਲ ਤੋਂ ਦੋ ਸਾਲ ਤੋਂ ਸਾਡਾ ਪੱਚੀ ਪਰਸੈਂਟ ਵਾਧਾ ਕੀਤਾ ਸੀ, ਹਾਲੇ ਤੱਕ ਨਹੀਂ ਹੋਇਆ। ਇਹ ਵੀ ਲਿਖ ਕੇ ਦੇ ਚੁੱਕੇ ਆ ਤਿੰਨ ਚਾਰ ਵਾਰੀ ਵੀ ਸਾਨੂੰ ਹਰਿਆਣੇ ਦੇ ਬਰਾਬਰ ਕਰ ਦਿੱਤਾ ਜਾਵੇ, ਨਹੀਂ ਕੀਤਾ ਜਾਂਦਾ ਹੈ। ਸਾਨੂੰ ਕੀ ਸੋਲਾਂ ਰੁਪਏ ਦਸ ਪੈਸੇ ਮਿਲਦੇ ਆ, ਹਰਿਆਣਾ 'ਚ ਅਠਾਰਾਂ ਰੁਪਏ ਸੱਤਰ ਪੈਸੇ ਮਿਲਦੇ ਆ। ਇਹ ਇਹ ਜਿਹੜੀ ਸਾਡੀ ਹੜਤਾਲ ਹੈ, ਇੱਕ ਦਸ ਤੋਂ ਲੈ ਕੇ ਅਣਮਿੱਥੇ ਸਮੇਂ ਲਈ ਹੈ, ਜਦ ਤੱਕ ਸਾਡਾ ਰੇਟ ਬਰਾਬਰ ਨਹੀਂ ਕੀਤਾ ਜਾਂਦਾ। ਲੋਡਿੰਗ ਜੇ ਹੈ ਜੀ, ਮੀਟਿੰਗ ਗਿਆਰਾਂ ਮੀਟਿੰਗਾਂ ਹੋ ਗਈਆਂ ਜੀ ਦੋ ਸਾਲ 'ਚ।
ਕਿਹਨਾਂ ਨਾਲ ਹੋਈਆਂ ਜੀ?
ਅਫਸਰਾਂ ਨਾਲ, ਕਟਾਰੂ ਚੱਕ ਐਰਾ ਵਗੈਰਾ ਜੋ ਵੀ ਉਧਰ ਅਫਸਰ ਹੈਗੇ, ਸਾਰਿਆਂ ਨੂੰ ਹੋ ਚੁੱਕੀਆਂ ਸਾਡੀਆਂ।
ਕੀ ਕਹਿੰਦੇ ਸੀ ਉਹ?
ਉਹ ਬਸ ਹੋ ਜਾਊਗਾ, ਦੋ ਦਿਨ ਚ ਹੋ ਜਾਊਗਾ, ਚਾਰ ਦਿਨ ਚ ਹੋ ਜਾਊਗਾ, ਤਿੰਨ ਦਿਨ ਚ ਹੋ ਜਾਊਗਾ, ਪੰਜ ਦਿਨ ਚ ਹੋ ਜਾਊਗਾ।
ਤੁਸੀਂ ਕੀ ਐਲਾਨ ਕੀਤਾ ਹੋਇਆ ਜੀ?
ਅਸੀਂ ਇੱਕ ਤਰੀਕ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਦਾ ਐਲਾਨ ਕੀਤਾ ਜੀ ਉਹਨਾਂ
ਇੱਕ ਤਰੀਕ ਤੋਂ ਸਰਕਾਰੀ ਖੁਸ਼ੀ ਸ਼ੁਰੂ ਹੋਈ, ਫਿਰ ਝੋਨਾ ਕਿੱਦਾਂ, ਕਿਸਾਨਾਂ ਨੂੰ ਕੀ ਕਹੋਗੇ?
ਨੂੰ। ਕਿਸਾਨਾਂ ਨੂੰ ਬੇਨਤੀ ਕਰੀ ਹੈ ਕਿ ਤੇ- ਤੇ ਇੱਕ ਤਰੀਕ ਤੋਂ ਝੋਨਾ ਲੈ ਕੇ ਨਾ ਆਉਣ।
ਅੱਜ ਮਜ਼ਦੂਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਆ, ਕੀ ਮਸਲਾ ਜੀ ਇਹ?
ਇਹਨਾਂ ਦਾ ਮਸਲਾ ਇਹ ਹੈ ਜੀ ਵੀ ਇਹ ਪਿਛਲੇ ਸਾਲ ਵੀ ਇਹਨਾਂ ਨੇ ਹੜਤਾਲ ਕੀਤੀ ਸੀ ਇਸ ਮਸਲੇ ਦੇ ਵਿੱਚ ਵੀ, ਔਰ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇਹਦੀ ਲੇਬਰ ਦੇ ਵਿੱਚ ਪੱਚੀ ਪਰਸੈਂਟ ਦਾ ਵਾਧਾ ਕਰਾਂਗੇ, ਔਰ ਉਹ ਹਜੇ ਤੱਕ ਇਹਨਾਂ ਦਾ ਵਾਧਾ ਨਹੀਂ ਕੀਤਾ, ਪੂਰਾ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੀ ਲੋਡਿੰਗ ਹੈ ਪੰਜਾਬ ਦੇ ਵਿੱਚ, ਉਹ ਇੱਕ ਰੁਪਿਆ ਚੁਰਾਸੀ ਪੈਸੇ ਇਹਨਾਂ ਨੂੰ ਮਿਲਦੀ ਹੈ, ਜਦੋਂ ਕਿ ਹਰਿਆਣੇ ਦੇ ਵਿੱਚ ਵੱਧ ਹੈ। ਜਦੋਂ ਸਰਕਾਰ ਜਿਹੜੀ ਹੈ ਅਨਲੋਡਿੰਗ ਕਰਵਾਉਂਦੀ ਹੈ, ਉਹ ਤਿੰਨ ਰੁਪਏ ਕੁਛ ਪੈਸੇ ਕਰਵਾਉਂਦੀ ਹੈ, ਜਿਹੜਾ ਇਹਨਾਂ ਨਾਲ ਸਰਾਸਰ ਧੱਕਾ ਆ। ਔਰ ਕੱਲ ਇਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੈ ਅ, ਪੰਜਾਬ ਦੇ ਮੰਤਰੀ ਸਾਹਿਬਾਨ ਨਾਲ ਵੀ ਹੋਈ ਸੀ, ਉੱਥੇ ਵੀ ਅਸੀਂ ਇਹ ਮੁੱਦਾ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਅਸੀਂ ਕਰ ਦਾਂਗੇ, ਪਰ ਹਜੇ ਕ- ਕਈ ਮੀਟਿੰਗਾਂ ਹੋਣੀਆਂ, ਉਹਦੇ ਵਿੱਚ ਹਰੇਕ ਵਾਰੀ ਇਹੀ ਕਿਹਾ ਜਾਂਦਾ, ਭਰੋਸਾ ਹੀ ਦਿੱਤਾ ਜਾਂਦਾ ਵੀ ਕਰ ਦਾਂਗੇ, ਪਰ ਨਹੀਂ ਕੀਤਾ ਜਾਂਦਾ।
ਮਜ਼ਦੂਰਾਂ ਦੀਆਂ ਹੁਣ ਮੇਨ ਮੰਗਾਂ ਕੀ ਨੇ ਜੀ? ਝੋਨਾ ਆਣਾ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਿਆ।
ਮੇਨ ਮੰਗਾਂ ਤਾਂ ਇਹਨਾਂ ਦੇ ਹੈਗਾ ਵੀ ਜਿਹੜੀ ਸਾਡੀ ਲੇਬਰ ਹੈ, ਰੇਟ ਹੈ, ਉਹਨੂੰ ਉਹ ਵਧਾਏ ਜਾਣ। ਇਸ ਕਰਕੇ ਇਹਨਾਂ ਨੇ ਕੱਲ ਤੋਂ ਜਿਹੜਾ ਹੈਗਾ ਵੀ ਜਿੰਨਾ ਚਿਰ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਡੇ ਲੋਡਿੰਗ ਦਾ ਜਾਂ ਹੋਰ ਬਾਕੀ ਮੰਗਾਂ ਨਹੀਂ ਵਧਾਉਂਦੀ, ਉਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕਰਦੀ, ਉਹਨਾਂ ਚਿਰ ਇਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੜਤਾਲ ਹੈ ਇਹਨਾਂ ਨੇ ਕੱਲ ਤੋਂ ਸ਼ੁਰੂ।
ਝੋਨਾ ਖੇੜਾ ਸਾਹਿਬ ਮੰਡੀਆਂ ਦੇ ਵਿੱਚ ਆ ਰਿਹਾ, ਫਿਰ ਉਹ ਉਹਦੀ ਦੇਖ ਰੇਖ ਕੌਣ ਕਰ ਰਿਹਾ?
ਨਹੀਂ, ਇਹ ਤਾਂ ਵੈਸੇ ਹੀ ਹਜੇ ਅ, ਅ, ਮੰਡੀਆਂ ਦੇ ਵਿੱਚ, ਕਿਉਂਕਿ ਪਹਿਲੀ ਤਰੀਕ ਤੋਂ ਪਰਚੇਜ ਸ਼ੁਰੂ ਹੋਣੀ ਹੈ, ਝੋਨਾ ਤਾਂ ਵਿਕ ਨਹੀਂ ਰਿਹਾ, ਔਰ ਆੜ੍ਹਤੀਏ ਨੇ ਜਿਹੜੇ ਉਹ ਵੀ ਕੱਲ ਤੋਂ ਹੜਤਾਲ ਤੇ ਜਾ ਰਹੇ ਨੇ, ਕਿਉਂਕਿ ਆੜ੍ਹਤੀਆਂ ਦੇ ਵੀ ਕੁਝ ਮੰਗਾਂ ਨੇ ਜਿਹੜੀਆਂ ਤੇ ਸਰਕਾਰ ਨੇ ਹਜੇ ਤੱਕ ਕੋਈ ਸਾਨੂੰ ਚੰਗ- ਨਹੀਂ ਮੰਨੀਆਂ ਹੈਗੀਆਂ।
ਕਿਸਾਨਾਂ ਨੂੰ ਕੀ ਹੈਗੀ ਅਪੀਲ?
ਸਾਡੀ ਤਾਂ ਕਿਸਾਨਾਂ ਨੂੰ ਇਹ ਅਪੀਲ ਹੈ ਵੀ ਜਿਹੜਾ ਝੋਨਾ ਹਜੇ ਜਿੰਨਾ ਚਿਰ ਹੜਤਾਲ ਆੜ੍ਹਤੀਆਂ ਦੀ ਜਾਂ ਸ਼ੈਲਰ ਆਪਣੇ ਲੇਬਰ ਵਾਲਿਆਂ ਦੀ ਔਰ ਸ਼ੈਲਰ ਵਾਲਿਆਂ ਦੀ ਨਹੀਂ ਖੁੱਲ੍ਹਦੀ, ਉਹਨਾਂ ਚਿਰ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਨਾ ਲੈ ਕੇ ਆਓ।
ਤੇ ਮਜ਼ਦੂਰਾਂ ਦੀ ਜਿਹੜੀ ਹੜਤਾਲ ਹੈ, ਇਹ ਅਣਮਿੱਥੇ ਸਮੇਂ ਲਈ ਹੈ ਜਾਂ?
ਇਹ ਅਣਮਿੱਥੇ ਸਮੇਂ ਲਈ ਹੈ। ਆੜ੍ਹਤੀਆਂ ਦੀ ਵੀ ਅਣਮਿੱਥੇ ਸਮੇਂ ਲਈ ਹੈ, ਮਜ਼ਦੂਰਾਂ ਦੀ ਵੀ ਅਣਮਿੱਥੇ ਸਮੇਂ ਲਈ ਹੈ ਔਰ ਸ਼ੈਲਰ ਐਸੋਸੀਏਸ਼ਨ ਦੀ ਵੀ ਅਣਮਿੱਥੇ ਸਮੇਂ ਲਈ ਹੜਤਾਲ ਹੈ ਕੱਲ੍ਹ ਤੋਂ।
ਜੀ, ਕੀ ਨਾਂ ਤੁਹਾਡਾ?
ਮੈਂ ਰਾਮਪਾਲ ਜੀ, ਮਾਛੀਵਾੜਾ ਮੰਡੀ ਅਨਾਜ।
ਕੀ ਮਾਮਲਾ ਜਿਹੜਾ ਹੜਤਾਲ ਤੇ?
ਇਹ ਹੜਤਾਲ ਤੇ ਜੀ ਕਾਫੀ ਸਮੇਂ ਤੋਂ ਰੇਟ ਨਹੀਂ ਵੱਧ ਰਿਹਾ। ਠੀਕ ਹੈ ਜੀ, ਰੇਟ ਬਹੁਤ ਘੱਟ ਹੈ, ਹਰਿਆਣਾ 'ਚ ਰੇਟ ਜ਼ਿਆਦਾ ਹੈ। ਇੱਥੇ ਸਰਕਾਰ ਨੂੰ ਬਹੁਤ ਵਾਰ ਐਪਲੀਕੇਸ਼ਨ ਵੀ ਦਿੱਤੀਆਂ, ਪਰ ਉਹਨਾਂ ਨੇ ਕੋਈ ਗੌਰ ਨਹੀਂ ਕੀਤਾ। ਇਸ ਲਈ ਅਸੀਂ ਹੁਣ ਇੱਕ ਤਰੀਕ ਤੋਂ ਹੜਤਾਲ ਜਾਰੀ ਕਰਤੀ, ਨਾ ਕੋਈ ਟਰੈਲੀ ਲਾਊਂਗਾ ਤੇ ਨਾ ਕੋਈ ਲੇਬਰ ਕੰਮ ਕਰੂਗੀ।
ਇਸ ਨਾਲ ਤਾਂ ਬਹੁਤ ਜ਼ਿਆਦਾ ਝੋਨਾ ਆ ਜਾਊਗਾ ਮੰਡੀ ਦੇ ਵਿੱਚ, ਕੀ ਕਹੋਗੇ ਫਿਰ?
ਇਹੀ ਹੈ ਕਿ ਹੁਣ ਜ਼ਿਮੀਂਦਾਰਾਂ ਨੂੰ ਵੀ ਝੋਨਾ ਨਾ ਲੈ ਕੇ ਆਉਣ ਜੀ।
ਤੇ ਜਿਹੜੇ ਲੈ ਕੇ ਆ ਰਹੇ ਆ?
ਲੈ।